ਹਾਂਜੀ ਭਾਜੀ, ਕੀ ਨਾਮ ਜੀ ਆਪਣਾ ਤੇ ਕੀ ਗੱਲਬਾਤ?
ਰੋਮੀ ਜੀ ਮੇਰਾ ਨਾਂ, ਤੇ ਸਵਾ ਕੁ ਚਾਰ ਵਜੇ ਦੀ ਗੱਲ ਹੈਗੀ ਆ। ਗੱਡੀ ਬੜੀ ਸਪੀਡ 'ਚ ਆਈ, ਇਹਨੇ ਖੰਭਾ ਤੋੜਤਾ ਬੱਤੀ ਵਾਲਾ।
ਅੱਛਾ ਜੀ।
ਤੇ ਖੰਭਾ ਤੋੜਨ ਤੋਂ ਬਾਅਦ ਇਹਨੇ ਮੰਦਰ ਆਪਣੇ ਲਵ ਕੁਸ਼ ਭਵਨ ਦੀ ਕੰਧ ਤੋੜਤੀ ਆ, ਆ ਗੇਟ ਤੋੜ ਦਿੱਤਾ ਜੇ, ਮੋਟਰ ਮੋਟਰ ਵੀ ਸਾਰੀ ਤੋੜ ਦਿੱਤੀ ਆ।
ਕਾਰਨ ਪਤਾ ਲੱਗ ਚੁੱਕਿਆ ਜੀ ਕਿੰਨੇ ਨੌਜਵਾਨ ਸੀਗਾ ਤੇ ਗੱਡੀ ਕਾਹਦੀ ਗੱਲੋਂ ਗੱਡੀ ਵਿੱਚ?
ਖੰਭਾ ਟੁੱਟਣ ਦੇ ਨਾਲ ਬੱਤੀ ਚੱਲ ਗਈ। ਜਦੋਂ ਤੱਕ ਆਪਾਂ ਆਏ ਆ ਤੇ ਉਦੋਂ ਤੱਕ ਉਹ ਨਿਕਲ ਕੇ ਭੱਜ ਗਏ ਸੀ। ਤੇ ਜਿਨ੍ਹਾਂ ਨੇ ਮਤਲਬ ਕਿ ਜਿਹੜੇ ਮੌਕੇ ਤੇ ਦੇਖਿਆ ਉਹਨਾਂ ਨੇ ਵੀ ਚਾਰ ਤੋਂ ਮੇਰੇ ਖਿਆਲ ਚਾਰ ਪੰਜ ਬੰਦੇ ਹੈਗੇ ਸੀਗੇ ਤੇ ਦਿੱਲੀ ਨੰਬਰ ਦੀ ਗੱਡੀ ਜੇ, ਵਾਈਟ ਕਲਰ ਦੀ ਸਿਆਜ।
ਅੱਛਾ ਜੀ। ਅੱਛਾ ਜੀ। ਕਾਰਨ ਪਤਾ ਲੱਗਿਆ ਵੀ ਮੁੰਡੇ ਨਸ਼ੇ 'ਚ ਸੀ ਜਾਂ
ਉਹ ਕਿਸੇ ਦੇ ਮੱਥੇ ਨਹੀਂ ਲੱਗੇ, ਨਿਕਲ ਕੇ ਭੱਜ ਹੀ ਗਏ ਆ।
ਆਪਾਂ ਦੇ ਕੋਲੋਂ ਦੇ ਲੈਣੇ ਸੀ ਕਿੱਦਾਂ ਸੀ।
ਤੁਹਾਡੇ ਖਿਲਾਫ ਕੰਪਲੇਨ ਕੀਤੀ ਹੈ?
ਹਾਂ ਹਾਂ, ਮੁੰਸ਼ੀ ਸਾਹਿਬ ਆਏ, ਫੋਟੋਆਂ ਖਿੱਚ ਕੇ ਲੈ ਕੇ ਗਏ ਆ।
ਅੱਛਾ ਜੀ।
ਡੀ ਡਿਵੀਜ਼ਨ ਵਾਲੇ।
ਕਿੰਨਾ ਕੁ ਨੁਕਸਾਨ ਹੋਇਆ
ਮੰਦਰ ਦਾ ਇਹ ਤੁਸੀਂ ਕਿੰਨਾ ਕੁ ਕਹਿ ਸਕਦੇ ਆ ਆਪਾਂ, ਮੋਟਰ ਟੁੱਟ ਗਈ ਆ, ਪੈਪਾਂ ਪੂਪਾਂ ਟੁੱਟ ਗਈਆਂ, ਕੰਧ ਟੁੱਟ ਗਈ, ਗੇਟ ਟੁੱਟ ਗਿਆ ਵਾ।
ਹੋਰ ਗੇਟ ਟੁੱਟਾ ਜੀ।
ਉਹ ਦੋ ਢਾਈ ਲੱਖ ਦਾ ਮੰਦਰ ਦਾ ਨੁਕਸਾਨ ਹੋ ਗਿਆ ਜੀ।
ਅੱਛਾ ਜੀ। ਤੇ ਨਾਲ ਅਹ, ਜਾਨਵਰ ਵੀ ਮੌਤ ਹੋਈ ਹੈ?
ਹਾਂਜੀ, ਉਹ ਹੈਗੇ ਤਿੰਨ ਤਿੰਨ ਜਾਨਵਰ ਹੈਗੇ, ਉਹ ਵੀ ਮਰ ਇੱਕ ਗੱਡੀ ਥੱਲੇ ਚਾਰ ਹੈਗੇ ਜੀ।
ਇੱਕ ਗੱਡੀ ਥੱਲੇ
ਹੁਣ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਸਾਡੇ ਮੰਦਰ ਦਾ ਜੋ ਹਰਜਾਨਾ ਦਿੱਤਾ ਜਾਵੇ, ਜਿੰਨਾ ਬੰਦੇ ਫੜੇ ਜਾਣ, ਕੀ ਗੱਲਬਾਤ ਹੈਗੀ, ਕੀ ਚੱਕਰ ਹੈਗਾ, ਉਹ ਪਤਾ ਲੱਗੇ ਤੇ ਜਿਹੜਾ ਮੰਦਰ ਦਾ ਨੁਕਸਾਨ ਆ ਉਹ ਤੇ ਭਰਨਾ ਪੈਣਾ ਹੀ ਆ।
ਫੜੇ ਜਾਣ। ਤਾਂ ਲੱਗਦਾ ਨਹੀਂ ਜੇ ਕੋਈ ਆਮ ਬੰਦਾ ਹੁੰਦਾ ਤੇ ਉਹਦਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ?
ਉਹ ਤੇ ਹੋ ਹੀ ਜਾਣਾ ਸੀ।
ਰਾਤੀ ਫੰਕਸ਼ਨ ਹੈਗਾ ਸੀ ਇੱਥੇ।
ਰਾਤੀ ਫੰਕਸ਼ਨ ਹੀ ਆ, ਵੇਖੋ।
ਰਾਤੀ ਫੰਕਸ਼ਨ ਹੈਗਾ ਸੀ।
ਫੰਕਸ਼ਨ ਹੈਗਾ ਇਹ, ਸ਼ੁਕਰ ਕਰੋ ਕਿ ਫੰਕਸ਼ਨ ਖਤਮ ਹੋ ਚੁੱਕਾ ਹੈ, ਨਹੀਂ ਤੇ ਜਿੱਦਾਂ ਇੱਥੇ ਭੀੜ ਇਕੱਠੀ ਹੋਈ, ਉੱਥੇ ਤੰਦੂਰ ਲੱਗਾ ਹੋਇਆ ਸੀ ਜੇ। ਤੰਦੂਰ ਲੱਗੇ ਸੀ, ਉਹਦੇ ਸਾਰੇ ਮਰ ਜਾਣੇ ਸੀ ਜਿੱਦਾਂ ਗੱਡੀ ਚੜਾਈ ਇਹਨਾਂ ਨੇ ਉੱਪਰ।
ਐਕਸੀਡੈਂਟ ਹੋਇਆ ਸੀ?
ਇਹ ਸਵੇਰੇ ਮਾਰਨਿੰਗ ਚਾਰ ਕੁ ਵਜੇ ਹੋਇਆ, ਸਾਡੇ ਥਾਣੇ ਦੀ ਬੈਕ ਸਾਈਡ ਆ। ਗੱਡੀ ਸਿਆਜ ਆ, ਦਿੱਲੀ ਨੰਬਰ, ਜਿਹਦਾ ਓਨਰ ਫਰੀਦਕੋਟ ਦਾ।
ਜੀ।
ਇਹ ਇੱਕ ਹੋਟਲ 'ਚ ਠਹਿਰਿਆ ਸੀ, ਜਿਹੜਾ Golden Avenue next level hotel ਆ, ਉਹਦੇ ਵਿੱਚ ਠਹਿਰੇ ਸੀ। ਇਹ ਜਿਹੜੇ ਮੁੰਡੇ ਆ, ਅ, ਹਰਸ਼ ਕੱਕੜ ਆ ਤੇ ਗੌਤਮ ਸ਼ਰਮਾ ਆ।
ਜੀ।
ਇਹ ਉੱਥੇ ਮੈਨੇਜਰ ਦਾ ਤੇ ਹਾਊਸਕੀਪਿੰਗ ਦਾ ਕੰਮ ਕਰਦੇ ਆ।
ਜੀ।
ਇਹਨਾਂ ਨੇ ਉੱਥੋਂ ਗੱਡੀ ਇਹ ਲਈ ਆ ਤੇ ਇਸ ਜਿਹੜਾ ਮੁੰਡਾ ਵਾ ਗੌਤਮ ਸ਼ਰਮਾ, ਇਹਦਾ ਜਨਮ ਦਿਨ ਸੀ।
ਜੀ।
ਇਹਨਾਂ ਨੇ ਉੱਥੋਂ ਕੋਈ ਖਾਧਾ ਪੀਤਾ, ਪਾਰਟੀ ਪੁੱਟੀ ਕੀਤੀ ਤੇ ਉੱਥੋਂ ਗੱਡੀ ਇੱਧਰ ਲੈ ਆਏ, ਕਿਉਂਕਿ ਰਹਿਣ ਵਾਲੇ ਵੀ ਇੱਥੋਂ ਦੇ ਆ।
ਜੀ।
ਤੇ ਇੱਥੇ ਆਣ ਕੇ ਗੱਡੀ ਕਿਤੇ ਫਾਸਟ ਸੀ, ਉਹ ਗੱਡੀ ਆਣ ਕੇ ਤੇ ਹਿੱਟ ਕਰ ਗਈ ਟਰਾਂਸਫਾਰਮ ਦੇ ਨਾਲ, ਤੋਂ ਪੋਲ ਟੁੱਟਣ ਕਰਕੇ ਤੋਂ ਟਰਾਂਸਫਾਰਮ ਇਹਨਾਂ ਦੀ ਗੱਡੀ ਦੇ ਉੱਤੇ ਡਿੱਗ ਪਿਆ ਤੇ ਗੱਡੀ ਟੋਟਲ ਲਾਸ ਹੋ ਗਈ। ਬਾਕੀ ਵੈਰੀਫਾਈ ਕਰ ਰਹੇ ਹੋਰ ਵੀ।
ਸਰ, ਇਹ ਕੋਈ ਨੁਕਸਾਨ ਵੀ ਹੋਇਆ ਕੋਈ ਲਾਗੇ ਚਾਗੇ ਕਿਸੇ ਦਾ?
ਲਾਗੇ ਨੁਕਸਾਨ ਇੱਕ ਤਾਂ ਬਿਜਲੀ ਬੋਰਡ ਦਾ ਹੋਇਆ ਜੀ, ਇੱਕ ਲਾਗੇ ਮੰਦਰ ਆ, ਮੰਦਰ ਦਾ ਗੇਟ ਗੂਟ ਵੀ ਟੁੱਟਾ ਵਾ। ਉਹ ਉੱਥੇ ਡੌਗ ਹੁੰਦੇ ਨੇ, ਕੁੱਤੇ ਹੁੰਦੇ ਨੇ ਰਹਿੰਦੇ ਪੱਕੇ, ਉਹ ਕਰੰਟ ਲੱਗਣ ਨਾਲ ਉਹਨਾਂ ਦੀ ਵੀ ਡੈਥ ਹੋਈ ਹੈ, ਕਿਉਂਕਿ ਉਹ ਉਹ ਉੱਥੇ ਫਿਰਦੇ ਰਹਿੰਦੇ ਆ ਤੇ ਉਹ ਟਰਾਂਸਫਾਰਮ ਡਿੱਗਣ ਨਾਲ ਉਹ 'ਚ ਕਰੰਟ ਸੀ, ਉਹ ਉਹਨਾਂ ਨਾਲ ਲੱਗ ਕੇ ਤੇ ਉਹਨਾਂ ਦੀ ਡੈਥ ਹੋਈ।
ਸਰ, ਕਿੰਨੇ ਜਣੇ ਸੀ ਗੱਡੀ 'ਚ?
ਗੱਡੀ ਜਿੰਨਾ ਮੁਤਾਬਕ ਪੰਜ ਆ।
ਪੰਜ ਜਣੇ ਚਲਾ ਰਹੇ ਸੀ ਉਦੋਂ?
ਹਾਂ, ਪੰਜ ਜਣੇ।
ਤੇ ਚਲਾ
ਦੋ ਨਹੀਂ, ਜਾਨੀ ਕਿਸੇ ਦਾ ਨੁਕਸਾਨ ਨਹੀਂ ਹੋਇਆ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ?
ਸਾਡੇ ਕੋਲ ਦੋ ਬੰਦੇ ਅਸੀਂ ਲਿਆਂਦੇ ਆ, ਤਿੰਨ ਅਜੇ ਹੋਰ ਲੈ ਕੇ ਆਉਣੇ, ਬਾਕੀ ਸਾਰੀ ਗੱਲ ਵੈਰੀਫਾਈ ਕਰਦੇ ਹਾਂ।
ਠੀਕ ਹੈ ਸਰ। ਸੁਣਨ 'ਚ ਆਇਆ ਕਿ ਸ਼ਾਇਦ ਕੰਡ ਵੇਟਰ ਚਲਾ ਰਿਹਾ, ਯਾਨੀ ਕੋਈ ਐਸੀ ਕੋਈ ਗੱਲ ਤਾਂ ਨਹੀਂ ਹੈਗੀ ਕੋਈ ਵੇਟਰ ਚਲਾ ਰਿਹਾ?
ਕਿਸ ਤਰ੍ਹਾਂ?
ਤੇ ਸੁਣਨ 'ਚ ਆਇਆ ਕਿ ਉੱਥੇ ਲੱਗੇ ਕਹਿ ਰਹੇ ਕਿ ਹੋਟਲ ਦਾ ਕੋਈ ਵੇਟਰ ਲੈ ਕੇ ਰੋਟੀ ਲੈਣ ਆ ਰਿਹਾ ਸੀ, ਐਸੀ ਕੋਈ ਗੱਲ ਤਾਂ ਨਹੀਂ?
ਨਹੀਂ, ਹੋਟਲ 'ਚ ਹੀ ਕੰਮ ਕਰਦੇ ਆ। ਇੱਕ ਮੈਨੇਜਰ ਦੀ ਪੋਸਟ 'ਤੇ ਆ ਅਤੇ ਇੱਕ ਹਾਊਸ ਕੀਪਿੰਗ, ਉਹ ਸਫਾਈ ਸਫੂਈ ਨਹੀਂ ਕਰਦੇ ਜਿਹੜੇ, ਉਹ ਉਹਦੇ 'ਤੇ ਆ, ਉਹੀ ਨੇ।
ਅੱਛਾ। ਹਾਂਜੀ ਹਾਂਜੀ। ਓਕੇ ਸਰ। ਠੀਕ।